ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਣੇ ਠੀਕ ਠਾਕ ਹੋਵੋਗੇ। ਪਹਿਲਾਂ ਤਾਂ ਸਾਰਿਆਂ ਨੂੰ ਹੈਪੀ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਹੋਪ ਤੁਹਾਡੀ ਦੀਵਾਲੀ ਤੁਹਾਡੀ ਦੀਵਾਲੀ ਵਧੀਆ ਲੰਘੀ ਹੋਊਗੀ।
ਹੈਪੀ ਦੀਵਾਲੀ ਜੀ ਸਾਰਿਆਂ ਨੂੰ।
ਅਸੀਂ ਅੱਜ ਬਲੌਗ ਬਣਾ ਰਹੇ ਹਾਂ, ਇਟਲੀ ਦੀ ਦੀਵਾਲੀ ਦਿਖਾਉਣੇ ਆ ਤੁਹਾਨੂੰ। ਗੁਰੂ ਘਰ ਚੱਲੇ ਹਾਂ। ਗੁਰੂ ਘਰ ਤੁਹਾਨੂੰ ਅੱਗੇ ਵੀ ਕਾਫੀ ਵਾਰ ਦਰਸ਼ਨ ਕਰਾਏ ਹੋਏ ਆ। ਸੰਗਤ ਸਾਰੀ ਇੱਥੇ ਉਵੇਂ ਨਹੀਂ ਪਰਮਿਸ਼ਨ ਹੁੰਦੀ, ਮਤਲਬ ਵੀ ਜਿਵੇਂ ਕੈਨੇਡਾ 'ਚ ਹੁੰਦੀ ਹੈ, ਕਈ ਸ਼ਹਿਰਾਂ 'ਚ ਪਰਮਿਸ਼ਨ ਵੀ ਆਪਦੇ ਘਰਾਂ ਮੂਹਰੇ ਵੀ ਲੋਕ ਚਲਾਈ ਜਾਂਦੇ, ਇੱਥੇ ਗੁਰਦੁਆਰਿਆਂ 'ਚ ਪਰਮਿਸ਼ਨ ਲੈਤੀ ਹੁੰਦੀ ਆ। ਉੱਥੇ ਚੱਲੇ ਆ ਤੋਰੇ ਦੀ ਪਚਨਾਰ ਦੀ, ਗੁਰੂ ਕਲਗੀਧਰ ਸਾਹਿਬ ਗੁਰਦੁਆਰਾ ਸਾਹਿਬ ਚੱਲੇ ਆ। ਤੇ ਇਕੱਠ ਦੇਖਿਓ ਤੁਸੀਂ ਕਿੰਨਾ ਹੋਊਗਾ, ਇਹਨਾਂ ਨੇ ਸੰਗਤ ਕਿੰਨੀ ਪਹੁੰਚੀ ਹੋਊਗੀ। ਤੇ ਪਟਾਕੇ ਅੱਜ ਚੱਲਣਗੇ ਉੱਥੇ, ਪਿਛਲੀ ਵਾਰ ਚੱਲੇ ਨਹੀਂ। ਪਿਛਲੀ ਵਾਰ ਕੀ ਹੋ ਗਿਆ ਜੀ?
ਯਾਰ ਪਤਾ ਨਹੀਂ ਬੰਦ ਕਰਤਾ,
ਕੋਈ ਕਾਲੀ ਦੀਵਾਲੀ
ਪਿਛਲੀ ਵਾਰੀ
ਪਰਮਿਸ਼ਨ
ਮਨਾਈ ਸੀ, ਪਤਾ ਨਹੀਂ ਭੁੱਲ ਗਏ, ਕੋਈ ਚੱਕਰ ਸੀਗਾ।
ਪਰਮਿਸ਼ਨ ਨਹੀਂ ਮਿਲੀ।
ਪਰਮਿਸ਼ਨ ਵੀ ਨਹੀਂ ਮਿਲੀ ਸੀ।
ਨਾ ਨਾ ਨਾ, ਕਾਲੀ ਦੀਵਾਲੀ ਦਾ ਚੱਕਰ, ਪਰਮਿਸ਼ਨ ਦਾ ਨਹੀਂ ਸੀ। ਤੇ ਚੱਲਿਆ ਹੁਣ, ਚੱਲਿਆ ਮੈਂ, ਮਨੀ ਤੂੰ ਵੀ ਦੇ ਦੇ ਵਧਾਈਆਂ,
ਪਤਾ ਵਧਾਈਆਂ ਮੈਂ ਤਾਂ ਦੇਤੀ, ਬਹੁਤ ਬਹੁਤ ਵਧਾਈਆਂ ਬੰਦੀ ਛੋੜ ਦਿਵਸ ਦੀਆਂ।
ਕੋਮਲ
ਤੁਹਾਨੂੰ ਵੀ ਜੀ ਵਧਾਈਆਂ ਦੀਵਾਲੀ ਦੀਆਂ ਬਹੁਤ ਬਹੁਤ।
ਤੇ ਸਾਰਿਆਂ ਨੂੰ। ਹੋਪ ਕਰਦੇ ਹਾਂ ਤੁਹਾਡੀ ਦੀਵਾਲੀ ਬਹੁਤ ਵਧੀਆ ਲੰਘੀ ਹੋਊਗੀ, ਸਾਰਿਆਂ ਲਈ ਇਹ ਦੀਵਾਲੀ ਖੁਸ਼ੀਆਂ ਲੈ ਕੇ ਆਈ ਹੋਊਗੀ। ਤੇ ਅਸੀਂ ਪਾਵਾਂਗੇ ਬਲੌਗ, ਇੱਕ ਦੋ ਦਿਨਾਂ ਬਾਅਦ ਆਊਗਾ।
ਕੱਲ ਹੀ ਪਾ ਦੇ ਮਤਾ ਕਹਿੰਦਾ
ਆਹੋ ਵੀ ਦੀਵਾਲੀ ਤੋਂ ਤਾਂ ਇੱਕ ਦੋ ਦਿਨਾਂ ਬਾਅਦ ਹੀ ਆਊ, ਉਹਨਾਂ ਦੀ ਤਾਂ ਦੀਵਾਲੀ ਲੰਘ ਗਈ ਸਾਰਿਆਂ ਦੀ। ਤੇ ਗੁਰਪੁਰਬ ਦੀਆਂ ਹੱਥੋਂ ਹੁਣੀ ਵਧਾਈਆਂ ਲੈ ਲਓ ਤੁਸੀਂ ਪਹਿਲਾਂ ਹੀ।
ਪਹਿਲੇ।
ਤੇ ਕੰਮਾਂ ਤੋਂ ਆਏ ਆ ਬਾਬੇ, ਅੱਜ ਹੈਗਾ ਦਿਨ ਮੰਗਲਵਾਰ।
ਮੰਗਲ
ਮੰਗਲਵਾਰ ਆ, ਕਿੰਨੇ ਵੱਜ ਚੁੱਕੇ ਆ ਹੁਣ ਕੋਲ? ਸੱਤ ਵੱਜ ਗਏ, ਸੱਤ ਵੱਜ ਗਏ।
ਸੱਤ ਵਜੇ
ਹਾਂ ਹੁਣ ਚੱਲਿਆ, ਸੱਤ ਤੋਂ ਨੌ ਵਜੇ ਤੱਕ ਪਰਮਿਸ਼ਨ ਆ ਪਟਾਕਿਆਂ ਦੀ, ਦਸ ਵਜੇ ਤੱਕ।
ਦਸ ਵਜੇ ਤੱਕ
ਹਾਂ ਉਦਾਂ ਦਾ ਚੱਲੀ ਜਾਣਾਗਾ। ਚਲੋ ਤੇ ਪਹਿਲਾਂ ਆਇਆ ਕੰਮਾਂ ਤੋਂ ਥੱਕੇ ਪਏ ਆ ਹੁੰਦਾ ਥੋੜੇ ਜਿਹੇ, ਅਸੀਂ ਤਾਂ ਯਾਰਾਂ ਦੋਸਤਾਂ ਦੀ ਚਲਾ ਲਈਦੇ ਆ।
ਲੈ ਕੇ ਆਏ ਹੋ ਜਾਂ ਤੁਸੀਂ ਪੜਾਕੇ ਫੜ ਕੇ ਚਲਾਉਣ ਵਾਲਾ ਚਵਾ ਕਿਸੇ ਦੇ ਚ
ਹੁਣ ਦਿਖਾਉਂਦੇ ਆ ਉੱਥੇ ਸਾਰੇ ਜਣਿਆਂ ਨੂੰ ਮਿਲਾਉਂਦੇ ਆ, ਸਾਰੀ ਜਨਤਾ ਆਊਗੀ ਅੱਜ, ਦੇਖਿਓ ਤੁਸੀਂ।
ਜਿਹੜਾ ਜਿਹੜਾ ਲੈ ਆ ਦੇਖ, ਤੁਸੀਂ ਕਹਿੰਦੇ ਯਾਰ ਤੁਸੀਂ ਕ੍ਰਿਕਟ ਤੇ ਜਿੱਤਦੇ ਨਹੀਂ ਕਦੇ, ਟਰੋਫੀਆਂ ਨਾਲ ਆਧਾਰ ਕਾਰਡ ਚ ਭਰੀ ਪਈ ਆ ਲਿਆ ਲਿਆ ਕੇ
ਹਾਂ ਚਲੋ ਕੋਈ ਨਹੀਂ, ਤੁਹਾਨੂੰ ਅੱਜ ਦਿਖਾਉਣਾ ਇਟਲੀ ਦੀ ਦੀਵਾਲੀ ਤੇ ਸਾਰਾ ਤੁਹਾਨੂੰ ਅੱਜ ਦਿਖਾਵਾਂਗੇ ਗੁਰੂ ਘਰ ਸਾਹਿਬ ਕਿਵੇਂ ਰੌਣਕਾਂ ਲੱਗਦੀਆਂ ਨੇ, ਦੀਵੇ ਦੁਵੇ ਲਾਉਣੇ ਆ ਸਾਰਾ ਕੁਝ। ਦੀਵੇ ਲਿਆਂਦੇ
ਨਾ ਉਹ ਵੀ ਲੋਕਾਂ ਦਾ ਫੜ ਕੇ ਲਾ ਲੈਣੇ ਆ।
ਨਹੀਂ? ਉਹ ਉੱਥੋਂ ਲੈ ਲਾਂਗੇ ਆਪਾਂ ਦੁਕਾਨ ਤੋਂ ਜਦੋਂ ਲੈ
ਓਏ ਹੈਗੇ ਆ ਇੱਥੇ ਪਏ ਆ
ਨਹੀਂ, ਉੱਥੇ ਲੱਗੇ ਹੁੰਦੇ ਆ ਬਾਹਰ ਦੁਕਾਨ।
ਕੇ ਆਏ। ਹਾਂ ਉੱਥੋਂ ਦੁਕਾਨਾਂ ਤੋਂ ਲੈ ਲਾਂਗੇ ਪਟਾਕੇ ਪਟੂਕੇ ਵੀ ਉੱਥੇ ਮਿਲ ਜਾਂਦੇ ਆ। ਪਹਿਲਾਂ ਜਾ ਕੇ ਕਰਦੇ ਆ ਦਰਸ਼ਨ ਮੇਲਾ, ਫਿਰ ਲੰਗਰ ਛਕਦੇ ਆ, ਫਿਰ ਪਟਾਕੇ ਚਲਾਉਣ ਦੀਆਂ ਆਪਾਂ ਦਿਖਾਈ ਚੱਲਾਂਗੇ। ਜਿਹੜੇ ਜਿਹੜੇ ਬੰਦੇ ਮਿਲਦੇ ਆ, ਸਾਰੇ ਯਾਰ ਦੋਸਤ ਪਹੁੰਚ ਰਹੇ ਨੇ ਆਪਣੇ, ਸਾਰਿਆਂ ਨੂੰ ਅੱਜ ਮਿਲਾਉਂਦੇ ਆ ਤੁਹਾਨੂੰ ਉੱਥੇ ਜਾ ਕੇ। ਤੇ ਕੋਮਲ ਕੋਮਲ ਨੇ ਬਣਾਏ ਸੀ ਅੱਜ ਕਹਿੰਦੇ ਪਕੌੜੇ ਬ੍ਰੈਡ, ਤੇ ਜੇ ਕਹਿੰਦੇ ਖਾਣੇ ਆ ਖਾ ਲਓ। ਅਸੀਂ ਦੇਖੀ ਚਲੀਏ ਫਿਰ।
ਯਾਰ ਮੈਨੂੰ ਹੁਣ ਹੀ ਲੱਭਦੇ ਦੀਵੇ, ਮੈਂ ਹੁਣੀ ਦੇਖ ਕੇ ਹਟਿਆ ਸੀ ਇੱਥੇ ਪੈਕਟ ਪਿਆ ਸੀ।
ਚਲੋ ਕੋਈ ਨਹੀਂ, ਨਹੀਂ ਉੱਥੇ ਜਾ ਕੇ ਲੈ ਲਾਂਗੇ ਦੀਵੇ। ਇਹ ਹਨੇਰਾ ਦੇਖ ਸਕਦੇ ਹੋ ਤੁਸੀਂ, ਹਨੇਰਾ ਪੂਰਾ ਹੋ ਚੁੱਕਿਆ ਹੈਗਾ ਮਿੱਤਰੋ। ਗੱਡੀ ਕਰੋ ਸਟਾਰਟ, ਫਿਰ ਚੱਲੀਏ। ਆਹ ਦੇਖੋ ਐ ਟਾਈਮ ਸਿਰ ਜੇ ਹੋ ਜਾਂਦਾ ਹਨੇਰਾ। ਕਿੰਨੇ ਵਜੇ ਆਏ? ਸੱਤ ਵਜੇ ਨੂੰ ਹੋ ਗਿਆ। ਘੰਟਾ ਘੰਟਾ ਬਦਲੂਗਾ ਹਜੇ ਦੇਖੋ ਤੁਸੀਂ, ਸਿਆਲਾਂ 'ਚ ਤਾਂ ਇੱਥੇ ਚਾਰ ਵਜੇ ਨੂੰ ਹਨੇਰਾ ਹੋ ਜਾਂਦਾ ਮਿੱਤਰੋ। ਦਿਖਾਉਣੇ ਹੁਣ ਜਾ ਬਾਬੇ। ਹੁਣ ਆਪਾਂ ਆਏ ਆ ਗੁਰੀ ਨੂੰ ਲੈਣ, ਤੇ ਗੁਰੀ ਮੰਨ ਲਾ ਹਜੇ ਘਰਾਂ ਦੇ ਬਾਹਰ ਆਇਆਗਾ ਕਿ ਨਹੀਂ?
ਇਹ ਨਹੀਂ ਨਿਕਲਦਾ ਹੁੰਦਾ ਘਰੋਂ ਬਾਹਰ।
ਇਹ ਆ ਗਿਆ, ਉਹ ਖੜਾ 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 ਬਾਈ, ਦਿਖਦਾ ਹੀ ਨਹੀਂ ਓਏ।
ਲੈ
ਬੜਾ ਤਿਆਰ ਹੋਇਆ ਲੈ ਵੀ ਗੁਰੀ ਵੀ। ਲਓ ਗੁਰੀ ਤੋਂ ਵੀ ਵਧਾਈਆਂ ਦੀਵਾਲੀ ਦੀਆਂ। ਕਿਆ ਬਾਤ ਹੈ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਖੋਲਦੇ ਨੇ। ਉਧਰ ਦੀ ਆਇਆ, ਇੱਧਰ ਕੌਣ ਬੈਠਾ?
ਗੁਰੀ ਵਧਾਈਆਂ ਵੀਰੇ ਬੰਦੀ ਛੋੜ ਦਿਵਸ ਦੀਆਂ, ਤੈਨੂੰ ਬਹੁਤ ਬਹੁਤ ਮੁਬਾਰਕਾਂ।
ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਵਧਾਈਆਂ। ਇੱਧਰ ਵੀ ਦੇ ਦੇ ਮਾੜੀਆਂ ਵਧਾਈਆਂ।
ਵਧਾਈਆਂ ਜੀ ਸਾਰਿਆਂ ਨੂੰ ਦੀਵਾਲੀ ਦੀਆਂ।
ਤੇ ਉਹ ਕਹਿੰਦੇ ਤੂੰ ਬਲੌਗ 'ਚ ਬਹੁਤ ਟਾਈਮ ਬਾਅਦ ਦੇਖਿਆ, ਕਹਿੰਦੇ ਲੜਾਈ ਹੋ ਗਈ ਕੋਈ?
ਨਹੀਂ ਨਹੀਂ, ਜ਼ਿੰਮੇਵਾਰੀਆਂ ਬਹੁਤ ਨੇ ਸਿਰ।
ਦੱਸ ਦੇ ਜੇ ਕੋਈ ਲੜਾਈ ਹੈ। ਜ਼ਿੰਮੇ
ਹੋਰ
ਜ਼ਿਆਦਾ ਹੀ ਜ਼ਿੰਮੇਵਾਰੀਆਂ ਨੇ ਹੁਣ, ਕੱਲਾ ਘਰ ਦਾ ਖਰਚਾ ਚੱਕਦਾ ਬਾਬੇ ਹੋ ਹੀ ਜਾਂਦਾ। ਤੇ ਚੱਲੀਏ ਫਿਰ ਗੁਰੂ ਘਰ ਨੂੰ? ਰੈਡੀ ਆ? ਕੰਮ ਤੋਂ ਆ ਗਏ?
ਤੇਰੇ ਨਾਲ ਹੀ ਆਇਆ, ਤੂੰ ਛੱਡ ਕੇ ਗਿਆ।
ਚਲੋ ਬਾਬੇ, ਹੁਣ ਤੁਹਾਨੂੰ ਉੱਥੇ ਆ ਕੇ ਦਰਸ਼ਨ ਮੇਲਾ ਕਰਾਉਂਦੇ। ਲੋ ਵੀ ਗੁਰੂ ਘਰ ਕੋਲ ਆਪਾਂ ਪਹੁੰਚ ਗਏ। ਉਹ ਦੇਖ ਸਕਦੇ ਹੋ ਤੁਸੀਂ ਜਿੰਨਾ ਧੂੰਆਂ ਦਿਖ ਰਿਹਾ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਸਾਰਾ ਪਟਾਕਿਆਂ ਦਾ ਹੈਗਾ। ਦੇਖੋ ਹਨੇਰੇ 'ਚ ਕਿੰਨਾ ਦਿਖ ਰਿਹਾ, ਆਲੇ ਦੁਆਲੇ ਸਾਰਾ ਧੂੰਏ ਨਾਲ ਭਰਿਆ ਹੋਇਆ ਹੈਗਾ। ਜੇ ਕੋਈ ਇਟਾਲੀਅਨ ਇਟੂਲੀਅਨ ਲੰਘਿਆ ਉਹਦਾ ਕਹੂਗਾ ਨਾ ਅੱਗ ਉੱਗ ਲੱਗ ਗਈ ਇੱਧਰ ਕੋਈ। ਦੇਖਤਾ ਸੀ ਕਿੰਨਾ ਧੂੰਆਂ। ਤੇ ਵੀ ਪਹੁੰਚ ਗਏ, ਸੰਗਤ ਬਹੁਤ ਪਹੁੰਚ ਰਹੀ ਆ।
ਇਹ ਸਾਈਡ ਤੇ
ਦੇਖੋ ਜਿੰਨੀਆਂ ਗੱਡੀਆਂ ਸੱਜੇ ਪਾਸੇ ਨੂੰ ਮੁੜ ਰਹੀਆਂ ਸਾਰੀਆਂ ਗੁਰੂ ਘਰ ਹੀ ਜਾ ਰਹੀਆਂ।
ਸਾਰੀਆਂ ਇੱਧਰ ਨੂੰ ਜੰਮ ਰਹੀਆਂ,
ਬਸ ਸਾਰੇ ਇਸ ਵੇਲੇ ਗੁਰੂ ਘਰ ਵਾਲੀ ਆ। ਬਸ ਪਹੁੰਚਣ ਵਾਲੇ ਆਪਾਂ ਵੀ। ਲੋ ਵੀ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਚੜ ਚੜ ਦੀਆਂ ਆਵਾਜ਼ਾਂ ਆਉਂਦੀਆਂ।
ਗੁਰੀ ਨੇ ਵੀ ਚੜ ਚੜੀ ਚਲਾਉਣੀ ਆ, ਵੱਡੇ ਬੰਬ ਤਾਂ ਲਿਆਇਆ ਨਹੀਂ।
ਉਹ ਜਵਾਕਾਂ ਤੋਂ ਹੋਇਆ ਕਹਿੰਦਾ ਨਾ ਯਾਰ ਗੁਰੂ
ਗੁਰੀ ਚੁਣੀ ਫਿਰਦਾ ਹੈਗਾ ਵੀ ਕਿਹੜੇ ਕਿਹੜੇ ਜਵਾਕ ਦਿਖਾਉਣੇ ਆ।
ਹਰਿੰਦਰ ਦਾ ਸਾਲਾ ਹੈਗਾ ਉਹ ਨੰਨਾ ਮੁੰਨਾ ਹੀ।
ਬਲੌਗ ਦੇਖਦੇ ਨੇ, ਉਹਨਾਂ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਇਹਨੇ ਖੋਇਆ ਜੀ ਪੜਾਕੇ।
ਆ ਦੇਖ ਲਿਓ ਜਿਹਦਾ ਜਵਾਕ ਰੋਂਦਾ ਮਿਲ ਗਿਆ।
ਮੇਰੇ ਹਰਿੰਦਰ ਨੇ ਕਿਹਾ ਯਾਰ, ਕਹਿੰਦਾ ਆਪਾਂ ਤੋਂ ਖੋਲ ਲੈਂਦੇ
ਜਿਹਦਾ ਜਵਾਕ ਤੋਰੇ ਗੁਰਦੁਆਰਾ ਸਾਹਿਬ ਚ ਰੋਇਆ ਹੋਊਗਾ ਉਹ ਗੁਰੀ ਨੇ ਪਟਾਕੇ ਖੋਏ ਹੋਣਗੇ। ਹਾਂ ਕੋਈ ਕਿੱਥੇ ਲਾ ਗਿਆ ਯਾਰ, ਆਹ ਜਮਾਂ ਹੀ ਗਲਤ ਲਾ ਗਿਆ ਮਣੀ ਕੋਈ।
ਰਾਮ ਦਾ ਦੰਦ ਕੱਢਦਾ,
ਇਹ ਹੁੰਦੇ ਆ ਕਈ
ਜਿਹੜੇ ਦੋ ਨੰਬਰ ਲਾਇਸੈਂਸ ਵਾਲੇ। ਬਹੁਤ ਬਹੁਤ ਸੰਗਤ ਜਾ ਰਹੀ ਆ ਬਾਈ, ਬਹੁਤ ਸੰਗਤ ਜਾ ਰਹੀ ਆ। ਤੁਹਾਨੂੰ ਗੁਰਦੁਆਰਾ ਸਾਹਿਬ ਦੇ ਨੇੜੇ ਜਾ ਕੇ ਕਰਾਉਂਦੇ ਆ ਦਰਸ਼ਨ ਹੁਣ।
ਘੁੰਮ ਗਿਆ।
ਲੈ ਵੀ ਦੋ ਬੰਦੇ ਮਿਲ ਚੁੱਕੇ ਨੇ, ਵਧਾਈਆਂ ਦੇ ਦੀਵਾਲੀ ਦੀਆਂ।
ਹੈਪੀ ਦੀਵਾਲੀ,
ਹਰਾਮ ਦਾ ਦੰਦ ਕੱਢਦਾ।
ਤੁਸੀਂ ਵੀ ਦੋ ਜੀ।
ਹੈਪੀ ਦੀਵਾਲੀ ਯਾਰ।
ਹੋਰ ਵੀ ਸੀ ਨਾਲ ਕੋ?
ਹੋਰ ਕੌਣ ਸੀ?
ਹੋਰ ਵੀ ਹੁੰਦਾ ਕੋ ਦੀਵਾਲੀ ਦੇ ਨਾਲ?
ਹੋਰ ਕੀ ਹੁੰਦਾ
ਯਾਰ ਆਹ ਇਤਿਹਾਸ ਭੁੱਲ ਗਏ ਯਾਰ ਆਪਦਾ ਯਾਰ।
ਅੱਛਾ ਹੈ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਮੁਬਾਰਕਾਂ। ਕੱਟ ਓਏ ਕੱਟ।
ਇਹ ਹੁਣ ਘੱਟੀ ਜਾਣੀ। ਚੱਲ ਆ ਜਿਓ, ਅਸੀਂ ਚੱਲਦੇ ਮੱਥਾ ਟੇਕ ਲਈਏ। ਆ ਚੱਲੀਏ। ਆਹ ਗੱਡੀਆਂ ਜਿਹੜੇ ਅੱਗੇ ਲੈ ਕੇ ਜਾ ਰਹੇ ਮੈਨੂੰ ਐ ਨਹੀਂ ਪਤਾ ਬਾਬੇ ਉਹਨਾਂ ਨੇ ਗੱਡੀਆਂ ਲਾਉਣੀਆਂ ਕਿੱਥੇ, ਫਿਰ ਮੁੜ ਕੇ ਗੱਡੀਆਂ ਨਹੀਂ ਨਿਕਲਦੀਆਂ ਹੁੰਦੀਆਂ ਬਾਕੀ ਜਣਿਆਂ ਦੀਆਂ।
ਉਹ ਮੇਰੇ ਵਰਗਾ ਕਢਾਉਂਦਾ ਹੁੰਦਾ।
ਗੁਰੀ ਮੈਂ ਕਹਿੰਦਾ ਪਾਉਣੇ ਆ ਤੈਨੂੰ ਜੈਕਟ ਜੀ, ਅੱਜ ਪਾਰਕਿੰਗ ਹੀ ਲਵਾ ਤੂੰ, ਸੇਵਾ ਕਰ।
ਪੰਜ ਹਜ਼ਾਰ ਪੰਜ ਹਜ਼ਾਰ ਰੁਪਏ
ਹੂੰ ਜਾਂ ਪਹਿਲਾਂ ਜਾ ਕੇ ਪਟਾਕੇ ਲੈ।
ਅੱਧੀ ਛੱਡ ਦੋ, ਮੈਂ ਲਾ ਦੂੰ। ਤੂੰ ਮਨਾ ਕੀਤਾ ਲੈਣ ਤੋਂ।
ਇਹ ਗੁਰੀ ਲੈ ਲਾ ਯਾਰ ਥੋੜੇ ਬਹੁਤੇ ਪੜਾਕੇ ਯਾਰ।
ਕਹਿੰਦੇ ਆਉਣ ਦੋ ਭਾਈ, ਅੱਗੇ ਲੱਗ ਜਾਣੀਆਂ, ਕਹਿੰਦੇ ਹੈਗੀ ਆ ਜਗ੍ਹਾ। ਲੈ ਚਿੱਟਾ ਕੋਟ ਐਵੇਂ ਨਹੀਂ ਪਾਇਆ, ਪਾਰਕਿੰਗ ਲਵਾਉਂਦੇ ਆ ਤਾਂ ਪਾਇਆ।
ਕੋਟੀ
ਲਓ ਦੁਕਾਨਾਂ ਲੱਗੀਆਂ ਹੋਈਆਂ ਸਾਰੀਆਂ,
ਭਾਈ ਇੱਥੇ ਵੀ ਸਿਫਾਰਸ਼ ਚੱਲਦੀ ਏ। ਲਿਆ ਆਹ ਤੇਰੀ ਗੱਡੀ ਤੇਰੀ ਲਿਆ ਆਹ ਗੱਡੀ ਤੇਰੀ ਅੱਜ ਤੱਕ ਵੀ ਪਹੁੰਚ ਗਈ।
ਕੱਲੇ ਕਮੇਟੀ ਮੈਂਬਰ ਅੱਗੇ ਲਿਆ ਸਕਦੇ ਆ।
ਬਾਕੀ ਨਹੀਂ ਮੁੜੀ ਜਾਂਦਾ ਤਾਂ ਜਿਹਨਾਂ ਨੂੰ ਜਾਣਦਾ ਤਾਂ ਪਿੱਛੇ ਲੈ ਜੀ।
ਲੈ ਵੀ ਆ ਮੂਰੇ ਏਰੀਆ ਜਿਹਾ ਬਣਾਇਆ ਹੋਇਆ, ਇੱਥੇ ਜਿੰਨੇ ਮਰਜ਼ੀ ਪਟਾਕੇ ਚਲਾਓ ਤੁਸੀਂ ਦਸ ਵਜੇ ਤੱਕ।
ਮੁੰਡੇ ਤਾਂ ਪੰਜ ਪੰਜ ਆ ਲੈ ਰਹੇ ਆ, ਪੰਜ ਪੰਜ ਆ ਲੈ ਰਹੇ ਆ, ਪੰਜ ਪੰਜ ਆ ਲੈ ਰਹੇ ਆ।
ਜੇ ਉਦੋਂ ਬਾਅਦ ਕੋਈ ਵੀ ਚਲਾਤਾ ਤਾਂ ਫਿਰ ਉਹਦਾ ਮੂਲ ਤਾਂ। ਉਹ ਵਾਹਿਗੁਰੂ ਵਾਹਿਗੁਰੂ, ਇੰਨਾ ਧੂੰਆਂ ਪੋਲਿਊਸ਼ਨ ਕਰ ਰਿਹਾ ਯਾਰ ਗੁਰੀ।
ਮੈਂ ਵਿਰੋਧ ਵਿਰੋਧ ਕਰਦਾ ਇਹਨਾਂ ਦਾ।
ਲੱਗੀ ਹੋਈ
ਲੋ ਵੀ ਅੰਦਰ ਆ ਗਏ ਗੁਰਦੁਆਰਾ ਸਾਹਿਬ ਦੇ, ਉੱਥੇ ਸਾਰੇ ਦੀਵੇ ਲਾ ਰਹੇ ਨੇ, ਜਿੱਥੇ ਇੰਨਾ ਇਕੱਠ ਦਿਖ ਰਿਹਾ ਤੁਹਾਨੂੰ। ਦਰਬਾਰ ਸਾਹਿਬ ਹੈਗਾ ਉੱਪਰ, ਪਹਿਲਾਂ ਆਪਾਂ ਉੱਪਰ ਜਾ ਕੇ ਮੱਥਾ ਟੇਕ ਕੇ ਆਈਏ।
ਜਿਹਦੇ ਕੋਲ ਜਾ ਕੇ ਦਿਖਾਦਾ, ਏਦਾਂ ਹੀ ਜਾ।
ਹਾਂ ਹਾਂ ਆ ਜਾਓ ਆ ਜਾਓ ਆ ਜਾਓ ਆ ਜਾਓ।
ਚਲੋ।
ਪਾਰਕਿੰਗ ਇਹਨਾਂ ਨੇ ਨਵੀਂ ਲੈਤੀ ਆ, ਉਧਰ ਲੱਗ ਰਹੀ ਆ ਗੁਰਦੁਆਰੇ ਦੇ ਪਰਲੇ ਪਾਸੇ। ਉਧਰ ਦੀ ਚੱਲ, ਪਰੇ ਦੀ ਚੱਲ।
ਉਹ ਕਿਵੇਂ ਪਾਣੀ ਕਰਕੇ ਆ ਗਏ। ਅਰੇ ਤੇਰੇ ਤੋਂ ਆਂਦੇ ਹੋਣੀ ਨਾ ਨਹੀਂ ਆਂਦੇ
ਬਾਈ ਗੁਰੀ ਇੱਧਰ ਬੂਟ ਲਾਉਣ ਆਇਆ ਹੈਗਾ, ਕਹਿੰਦਾ ਕਹਿੰਦਾ ਰੈੱਡ ਬਾਟਮ ਦੇ ਬੂਟ ਦੇ ਸਾਰਿਆਂ ਤੋਂ ਲੁਕੋ ਕੇ ਲਾਉਣ ਆਇਆ। ਇਹ ਤਾਂ ਭਾਵੇਂ ਤੂੰ ਉੱਤੇ ਰੱਖ ਦੇ, ਕਿਸੇ ਨੇ ਨਹੀਂ ਚੱਕਣੇ।
ਕੋਈ ਹੈ ਨੀ ਗੁਰੂ ਘਰ ਦੇ ਲੈ ਕੇ ਆਉਣ ਵਾਲੇ। ਬਾਬਾ ਆਪਣਾ ਹੀ ਉਹ ਸਿੱਕਾ ਹੀ ਆ।
ਨਹੀਂ ਯਾਰ
ਜੀ ਕਹਿੰਦੇ ਕਹਿੰਦੇ ਹੈਪੀ ਲੋਹੜੀ, ਹੈਪੀ ਦੀਵਾਲੀ ਜੀ ਸਾਰਿਆਂ ਨੂੰ।
ਨਹੀਂ, ਮੁੰਡੀ ਜੀ ਵੀ ਮਿਲ ਚੁੱਕੇ ਨੇ। ਹੋਰ ਵੀ ਕੋ ਹੁੰਦਾ, ਹੋਰ ਵੀ ਕੋ ਹੁੰਦਾ ਅੱਜ ਦੇ ਦਿਨ, ਹੋਰ ਵੀ ਕੋ ਹੁੰਦਾ ਦੱਸ।
ਕਹਿੰਦੇ ਹੈਪੀ ਲੋਹੜੀ। ਨਾ ਨਾ ਵੀਰੇ, ਬਸ ਅਸੀਂ ਘੱਟ ਬੋਲਣ ਚ ਠੀਕ ਆ।
ਬਸ ਇਹ ਨੇ ਇੱਥੇ ਦੇ ਜੰਪ ਵਾਲੇ ਬੱਚੇ, ਆ ਆ ਵੀ ਇੱਥੇ ਦਾ ਜੰਪ ਵਾਲੀ।
ਵਾਹਿਗੁਰੂ। ਨਾ ਨਾ, ਮੈਂ ਤਾਂ ਇੰਡੀਆ ਵਾਲਾ।
ਲੈ ਵੀ ਪ੍ਰਸਾਦਾ ਦਾ ਕੇ ਰਿਹਾ। ਸ਼ਹਿਰੀ ਜੀ ਪਹੁੰਚ ਗਏ। ਸ਼ਹਿਰੀ ਵਧਾਈਆਂ ਵੀਰੇ ਦੀਵਾਲੀ ਦੀਆਂ ਬਹੁਤ ਬਹੁਤ।
ਤੈਨੂੰ ਬਹੁਤ ਆਵਾ ਬਹੁਤ ਟਾਈਮ ਬਾਅਦ
ਬਲੌਗ ਚ ਆ ਗਿਆ ਤੂੰ, ਬਲੌਗ ਚ ਆ ਗਿਆ।
ਅੱਜ ਦਾ ਪੂਰਾ ਸੀ, ਅੱਜ ਕੱਲ ਦੀਵਾਲੀ ਅੱਧੀ ਛੁੱਟੀ ਮਿਲਦੀ ਹੈ।
ਮੈਨੂੰ ਮੈਨੂੰ ਪਤਾ ਹੁਣ ਤੁਸੀਂ ਸਾਰਿਆਂ ਨੇ ਪ੍ਰਸ਼ਾਦਾ ਛਕ ਲਿਆ, ਹੁਣ ਤੁਸੀਂ ਘਰਾਂ ਨੂੰ ਜਾਣ ਦੀ ਤਿਆਰੀ ਚੋਂ। ਤੁਸੀਂ ਛਕਣੀ ਪ੍ਰਸ਼ਾਦਾ ਆਇਆ ਸੀ ਮੈਨੂੰ ਪਤਾ, ਇਹਦਾ ਪਤਾ ਮੈਨੂੰ।
ਹਾਂ ਹਾਂ ਵੀਰੇ, ਦਿਹਾੜੀਦਾਰ ਬੰਦੇ ਆ, ਸਵੇਰੇ ਸਵੇਰੇ ਦਿਹਾੜੀਆਂ ਪਹੁੰਚਣਾ।
ਚਲ ਆਜੋ ਯਾਰ, ਪਟਾਕੇ ਤੁਹਾਡੇ 'ਚ ਕੋਈ ਵੀ ਨਹੀਂ ਲਿਆ, ਸਾਰੇ ਫੜ ਕੇ ਚਲਾਉਣ ਵਾਲੀਆਂ।
ਸਾਰੇ ਖੋੜੇ ਵੀ ਕੀ ਤੋਂ ਆ।
ਜਵਾਕ ਲੱਭਣਗੇ ਕੋਈ ਇਹ। ਜਾ ਗੁਰੀ ਲੈ ਕੇ ਆ ਹੁਣ ਕਿਤੋਂ।
ਚੱਲ ਉੱਥੇ ਜਾ।
ਗੁਰੀ ਰੋਕ ਜੀ, ਚੱਲਦੇ ਆ। ਲਓ ਵੀ ਦੇਖੋ ਇੰਨੀ ਸੰਗਤ ਪੜਾਕੇ ਚਲਾ। ਓਏ ਆ ਗਈ ਓਏ ਗੁਰੀ। ਆ ਇੱਧਰ ਬਾਈ ਦੇਖੋ ਧੂੰਆਂ ਹੀ ਧੂੰਆਂ ਕੀਤਾ ਹੋਇਆ ਕੰਮ। ਉਹ ਉੱਤੇ ਤੱਕ ਏਰੀਆ ਹੈਗਾ ਕਾਫੀ ਸਾਰਾ।
ਹੋਰ ਤਾਂ ਕੋਈ ਦੇਖਦਾ ਨਹੀਂ ਹੈਗਾ।
ਸਹੀ ਗੱਲ ਆ ਗੁਰੀ, ਇਹਦੇ ਇੱਕ ਵਾਰ ਅੰਦਰ ਜਾ ਕੇ ਖੜ ਮੈਦਾਨ ਜੇ ਤੇ।
ਐਂਬੂਲੈਂਸ ਤੇ ਭੇਜਦੇ ਨੇ
ਆ ਕੀ ਚੱਕ ਇੱਧਰ ਹੀ ਆਊ ਗੁਰੀ ਤੇਰੇ ਕੰਨੀ ਦੀ।
ਗੁਰੂ ਖੋ ਫਿਰ
ਉਹ ਧੀਰੇ ਦਾ ਫੋਨ ਆਇਆ, ਕਹਿੰਦਾ ਪਰਗੇਜੋ ਨਹੀਂ ਲੱਭ ਰਹੀ। ਮੈਂ ਕਿਹਾ ਅੱਜ ਨਹੀਂ ਲੱਭਣੀ ਜਿੰਨਾ ਇਕੱਠ।
ਅੱਜ ਨਹੀਂ ਮੈਂ ਸੜਕ ਤੇ ਲਾਇਆ ਵਾ ਸਭ ਤੋਂ ਬਾਅਦ ਮੂਲ ਤਾਂ ਹੋਊ।
ਆਹੋ
ਆਰੇ ਜਵਾਕਾਂ ਤੋਂ ਪਟਾਕੇ ਦੇ।
ਆਹੋ, ਆਹੀ ਕੰਮਾਂ ਦੇ ਕੰਮ। ਗੁਰੀ ਰੋਕ ਜਾ ਉਰੇ, ਇੱਕ ਉਹ ਕਰਕੇ ਜਾਣਾ। ਚੱਲ ਅੱਗੇ ਚੱਲ ਵੜ, ਅੱਗੇ ਪਾ। ਲਓ ਵੀ ਹਰਿੰਦਰ ਜੀ ਵੀ ਪਹੁੰਚ ਗਏ ਨੇ,
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੈਪੀ ਦੀਵਾਲੀ ਸਾਰਿਆਂ ਨੂੰ।
ਮਾਈ ਗॉड, ਵਧਾਈਆਂ ਵਧਾਈ
ਵਧਾਈਆਂ ਦੇ ਦਿਓ। ਰਣਧੀਰ ਹੁੰਦਲ ਜੀ ਵੀ ਪਹੁੰਚ ਗਏ ਨੇ, ਵਧਾਈਆਂ ਦੇ ਦਿਓ ਸਾਰਿਆਂ ਨੂੰ।
ਪੂਰਾ ਲਈ ਪੜਾਈ ਦਾ ਸਿੱਖੀ ਜ਼ਿਆਦਾ ਇਹਦੀ ਹੁੰਦੀ ਆ ਹੁਣ। ਸਿਰ ਤਾਂ ਢੱਕ ਲਾ ਗੌਰ।
ਵਿਆਹ ਵਾਲਾ ਮੁੰਡਾ ਅੱਜ ਪ੍ਰੀਤ ਰਹਿ ਗਿਆ ਜੀ ਵਲੌਗ 'ਚ ਦਿਖਾਉਣੋ। ਪ੍ਰੀਤ ਉਹਨਾਂ ਨੇ ਬਾਈ ਤੁਸੀਂ ਸਾਰੇ ਵਿਆਹ ਦੀਆਂ ਵਧਾਈਆਂ ਦੇ ਦਿਓ ਉਹਨਾਂ ਨੇ, ਤੂੰ ਵੀ ਇੱਧਰ ਦੀਵਾਲੀ ਦੀਆਂ ਵਧਾਈਆਂ ਦੇ ਦੇ ਵੀਰੇ।
ਵਧਾਈਆਂ ਜੀ ਦੀਵਾਲੀ ਦੀਆਂ ਬਹੁਤ ਬਹੁਤ।
ਨਹੀਂ, ਈਦ ਦਾ ਚੰਨ।
ਉਹ ਗੱਡੀ ਨਿਕਲ ਲੈਣ ਦੋ, ਇੱਧਰ ਹੋ ਜਾਓ।
ਉਹ ਫਿਰ ਫਿਰ ਵਧੀਆ ਬੰਬ ਚਲਾਏ ਜਾਣਗੇ।
ਬਹੁਤ ਇਕੱਠ ਅੱਜ, ਬਹੁਤ ਇਕੱਠ ਆ। ਇੰਨਾ ਇਕੱਠ ਨਹੀਂ ਹੋਇਆ ਕਦੇ ਗੁਰੂ ਘਰ ਜਿੰਨਾ ਅੱਜ ਆ।
ਬੰਬ ਚਲਾਏ।
ਦੇਖਦੇ ਪੋਲਿਊਸ਼ਨ ਦੇਖ ਤੂੰ। ਲੈ ਵੀ ਗੁਰੀ ਵੀ ਆ ਜੋ ਗਿਆ, ਦੀਵਾਲੀ ਦੀਆਂ ਵਧਾਈਆਂ।
ਬਾਜ ਹੀ ਸੁਣਦੀ ਆ, ਫੜਦੀ ਬਾਤ ਸੁਣਦੇ ਆ।
ਕਿਆ ਬਾਤ,
ਬਲੌਗ ਲੈ ਰਹੇ ਹੋ ਤੁਸੀਂ ਵਧਾਈਆਂ ਜੀ ਬਹੁਤ ਬਹੁਤ।
ਵਧਾਈਆਂ ਵੀਰੇ ਦੀਵਾਲੀ ਦੀਆਂ ਤੈਨੂੰ ਬਹੁਤ ਬਹੁਤ। ਤੇ ਇਹ ਅਸੀਂ ਦੋਨੇ ਅੱਜ ਬਹੁਤ ਕੰਮ ਤੇ ਮਿਸ ਕੀਤਾ, ਸਾਨੂੰ ਐ ਸੀ ਵੀ ਅੱਜ ਛੁੱਟੀ ਹੋਣੀ ਚਾਹੀਦੀ ਸੀ ਦੀਵਾਲੀ ਦੇ ਤਿਉਹਾਰ ਦੀ ਛੁੱਟੀ ਚਾਹੀਦੀ ਹੈ ਇਟਲੀ 'ਚ।
ਹਾਂਜੀ, ਇਹਨਾਂ ਨੂੰ ਵੀ ਕਰਨੀ ਚਾਹੀਦੀ ਕੋਈ ਮਤਾ ਪਾਉਨੇ ਆ।
ਅਗਲੀ ਵਾਰ ਇਟਲੀ ਇਟਲੀ ਸਰਕਾਰ ਨੂੰ ਬੇਨਤੀ ਆ।
ਮੋ- ਮੋਦੀ ਨੂੰ ਕਹਿ ਕੇ ਇਟਲੀ ਦੀ ਕੰਟਰੀ ਨਾਲ ਮਤਾ ਪਾਉਂਦੇ ਆ।
ਆਹ ਕਿੱਧਰ ਚਲਾਦਾ ਓਏ, ਕੋਈ ਗੱਡੀ ਨਾ ਫੂਕ ਦੇ।
ਜੇ ਕੋਈ ਗੈਸ ਵਾਲੀ ਹੋਈ ਨਾ।
ਹੁਣ ਤਾਂ ਪੰਪ ਉੱਥੇ ਜਾਣਾ।
ਹੁਣ ਤਾਂ ਰਿਲੇਸ਼ਨ ਵੀ ਵਧੀਆ ਨਾ ਇੰਡੀਆ ਤੇ ਇਟਲੀ ਦੇ, ਕਹਿਣਾ
ਹਾਂ,
ਇਹ ਗੱਲ ਆ, ਮੋਦੀ ਸਾਹਿਬ ਨੂੰ ਕਹਿਣਾ ਪੈਣਾ ਵੀ ਦੀਵਾਲੀ ਦੀ ਛੁੱਟੀ ਇੱਥੇ ਵੀ ਦਵਾਈ ਜਾਵੇ।
ਪਊਗਾ। ਅਰਜੀ ਪਾਉਣੀ ਪੈਣੀ ਬਸ।
ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ ਵੀ ਦੀਵਾਲੀ ਦੀ ਛੁੱਟੀ ਚਾਹੀਦੀ ਆ?
ਹਾਂ, ਕੱਲੀ ਦੀਵਾਲੀ ਦੀ ਹੋ ਜਾਵੇ,
ਤੂੰ ਤਾਂ ਛੁੱਟੀਆਂ ਦੀਆਂ।
ਇਹਦਾ ਪੱਕੀਆਂ ਛੁੱਟੀਆਂ ਤੇ ਆ।
YouTube ਤੋਂ ਦਸ ਲੱਖ ਮਿਲ ਜਾਣਾ।
ਆ ਕੀ ਹੋ ਗਿਆ? ਆ ਕੀ ਹੋ ਗਿਆ? ਉਹ ਦਾੜ ਦਾੜੀ ਹੁੰਦੀ ਆ ਓਏ, ਦਾੜ ਦਾੜੀ ਹੁੰਦੀ ਆ।
ਚੰਗਾ, ਹੈਪੀ ਦੀਵਾਲੀ ਕਰਦੇ।
ਲਓ ਵੀ ਚੰਨੀ ਵੀ ਆ ਚੁੱਕਿਆ, ਦਮਾਲਾ ਬੰਨ ਕੇ ਆਏ ਨੇ ਅੱਜ। ਦਵਾਈ ਵਧਾਈਆਂ ਦੇ ਦੀਵਾਲੀ ਦੀਆਂ।
ਓਏ ਬਾਲੀ ਲਗਾਉਂਦੀ
ਕੋਈ ਨਹੀਂ, ਵਧਾਈਆਂ ਦੇ ਦੇ। ਤੂੰ ਅੱਜ ਗੁਰੂ ਵਾਲਾ ਬਣ ਗਿਆ, ਉਹੀ ਬਹੁਤ ਆ।
ਵਧਾਈਆਂ, ਹੈਪੀ ਦੀਵਾਲੀ ਜੀ।
ਗੁਰੂ ਬਾਬਾ ਬਣੀਏ ਵੀਰ ਜੀ।
ਗੁਰੂ ਵਾਲਾ ਬਣ ਗਿਆ ਵੀਰ ਜੀ।
ਸਿੰਘ ਸਜੋ ਸਿੰਘ, ਐਦਾਂ ਦੇ ਨਹੀਂ ਬਣਨਾ ਮੋਨੇ ਮੋਨੇ।
ਹਾਂ,
ਉਹ ਤੁਹਾਡੇ ਦੀ
ਐਦਾਂ ਦੇ ਕਹਿੰਦਾ ਇਹ।
ਤਾਂ ਹੀ ਬਣੇ ਖਾਲਿਸਤਾਨ।
ਮੱਥਾ ਟੇਕ ਲਿਆ?
ਹਾਂ, ਲੰਗਰ ਵੀ ਖਾਏ ਆ।
ਐ ਪਟਾਕੇ ਨਹੀਂ ਲਿਆ?
ਪਟਾਕੇ ਗੱਡੀ ਚ ਲੈਣ ਜਾਣੇ ਹੁਣ।
ਬੰਦ ਕਰ ਮਾੜਾ, ਬੰਦ ਕਰ।
ਅੱਛਾ, ਸਾਰਿਆਂ ਨੂੰ ਐਂਡ ਤੇ, ਸਾਰਿਆਂ ਨੂੰ ਐਂਡ ਤੇ ਕਰ ਡੀਲ ਓਏ, ਡੀਲ ਕਰ।
ਐ ਕਿੱਥੇ ਪਟਾਕੇ ਚ ਕੋਈ ਸਾਰੇ ਨੇ
ਪਤਾ ਲੱਗੇ, ਪਤਾ ਲੱਗੇ ਵੀ ਚੰਨੀ ਨੇ ਚਲਾਏ ਸੀਗੇ।
ਪਤਾ ਹੈ ਹੁਣ ਸਾਡੇ ਲੋਕਾਂ ਦਾ ਪਤਾ ਨਹੀਂ ਲੱਗਣਾ।
ਹਾਂ, ਚਾਹੀਦਾ, ਬਣਦਾ ਵੀਰੇ, ਬਣਦਾ।
ਹਾਂ,
ਹੈਪੀ ਦੀਵਾਲੀ, ਹੈਪੀ ਦੀਵਾਲੀ। ਲੋ ਵੀ ਅਮਨ ਸੋਈ ਵੀ ਆ ਚੁੱਕਿਆ, ਉਧਰ ਵੀ ਵਧਾਈਆਂ ਦੇ ਦੇ ਦੀਵਾਲੀ ਦੀਆਂ।
ਵਧਾਈਆਂ। ਚੱਲ।
ਲੋ ਵੀ ਤਿੰਨ ਬੰਦੇ ਹੋਰ ਵਧਾਈਆਂ ਦੋ ਦੀਵਾਲੀ ਦੀਆਂ। ਬੰਬ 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 ਹੱਥ 'ਚ। ਓਏ ਹੈ ਨਹੀਂ ਪਟਾਕੇ ਪਟੂਕੇ ਲਿਆਏ ਨਹੀਂ ਤੁਸੀਂ, ਮੰਗ ਕੇ ਚਲਾਉਣ ਵਾਲੀ ਹੋ। ਓਏ ਮੈਂ ਥਾਪੜਾ ਮਾਰੂ, ਫੋਨ ਆ ਕੇ ਇਹਦੇ ਗਲਮੇ 'ਚ ਪਾ ਦੀ ਇੱਥੇ। ਲਿਆ ਲਾ ਕੇ ਸੱਟਾਂ। ਆਹ ਦੇਖ ਲੋ, ਗੋਡੇ ਦੁਖਣ ਲੱਗ ਗਏ ਤੇ ਦਿਹਾੜੀ ਲਾ ਕੇ ਆਏ ਨਾ।
ਕੀ ਜਾਂਦੇ ਯਾਰ, ਗਲਤ ਗੱਲ ਆ।
ਕੀ ਗਲਤ ਗੱਲ ਹੈ?
ਸ਼ੁਕਰ ਆ ਥੋੜਾ ਇਕੱਠ ਘਟਿਆ, ਨਹੀਂ ਤਾਂ ਧੱਕਾ ਪੈਂਦਾ ਸੀ। ਇੰਨਾ ਇਕੱਠ ਦੇਖਿਆ ਕਦੇ?
ਪਹਿਲੀ ਵਾਰ ਹੋਇਆ ਬਹੁਤ ਟਾਈਮ ਬਾਅਦ।
ਆ ਕੀ ਲੈ ਵੀ ਧੀਰਾ ਉਹ ਮੈਦਾਨ 'ਚ ਪਹੁੰਚ ਚੁੱਕਿਆ, ਕਹਿੰਦੇ ਜਿੱਥੇ ਓਏ ਮਣੀ ਪਰੇ ਰਹਿ। ਦੇਖੋ ਖਲਾਰਾ ਕਿੰਨਾ ਪੈ ਚੁੱਕਿਆ ਇੱਥੇ।
ਮਾਲੇ ਬਾਬਾ, ਮਾਲੇ ਬਾਬਾ ਚੱਲੇ,
ਚਲਾਓ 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 ਚਲਾਓ।
ਉਹ ਚੱਲੇ ਹੀ ਨਹੀਂ।
ਆ ਅਗਲਾ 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 ਸੱਟ ਦੇ।
ਉਹ ਬਾਈ ਮੈਂ ਨਹੀਂ ਗਿਆ, ਮੈਂ ਤਾਂ ਨਹੀਂ
ਪ੍ਰੂਫ ਹੈਗਾ, ਪ੍ਰੂਫ ਹੈਗਾ।
ਚੱਲਦੇ ਹੀ ਨਹੀਂ।
ਪੈਰਾਂ 'ਚ ਮਾਰਿਆ ਬਾਈ।
ਅੰਕਲ ਫੜ ਲੈ ਯਾਰ।
ਠੀਕ ਠਾਕ ਜੀ? ਹਾਂਜੀ ਹਾਂਜੀ,
ਖਰਾਬੀ ਕਰਦੇ ਤੁਸੀਂ ਸੰਗਤ ਦੇ ਪੈਰੇ ਬੰਬ ਛੱਡਦੇ,
ਅਰੇ ਸੁਣਦੇ ਨਹੀਂ ਹੈਗਾ।
ਸੰਗਤ ਦੇ ਪੈਰਾਂ ਛੱਡਦੇ ਨੇ ਯਾਰ।
ਸਹੀ ਗੱਲ ਆ, ਮਾੜੀ ਗੱਲ ਆ ਯਾਰ। ਓ ਵਾਹਿਗੁਰੂ। ਬਾਈ ਬਹੁਤ ਵੱਡਾ ਬੰਬ ਲੈ ਕੇ ਚੱਲਿਆ, ਇਹਨੇ ਕੱਲੇ ਨਹੀਂ ਧਮਾਕਾ ਕਰਨਾ, ਦੇਖੀ।
ਓਏ ਬਾਅਦ ਚ ਚਲਾ ਲਿਓ, ਸੁਣਤਾ ਜਾਊ ਘੱਟੋ ਘੱਟ।
ਮੇਡ ਇਨ ਹੋਮ ਆ। ਐਡਾ ਵੱਡਾ ਚਲਾਉਣਾ।
ਉਹ ਚਲੋ।
ਬਸ ਆਹੀ ਸੀ,
ਦੇਖਿਆ ਖੜਕਾ ਕਿੰਨਾ ਹੋਇਆ।
ਅੰਦਰ ਹੀ ਨਾ ਛੱਡਦੀ। ਆ ਕੀ ਸੀ ਓਏ? ਸੋ ਗਾਇਸ, ਪੋਲਿਊਸ਼ਨ ਤੁਸੀਂ ਦੇਖ ਸਕਦੇ ਹੋ, ਗੰਦ ਬਹੁਤ ਹੀ ਜ਼ਿਆਦਾ। ਵੀਰੇ, ਕੱਲ ਨੂੰ ਆ ਜੀਆਂ, ਸਫਾਈ ਕਰਾ ਜੀਆਂ ਆ ਕੇ ਓਏ।
ਆਹ ਦੇਖ ਲਓ ਜੀ, ਪੰਗੇ ਲੈ ਰਿਹਾ, ਉੱਤੇ ਨਹੀਂ ਸਿੱਟ ਰਿਹਾ ਬੰਦਿਆਂ ਦੇ। ਉਹ ਜਿਹੜਾ ਉੱਤੇ ਚੱਲਿਆ ਗੁਰੀ ਵਾਲਾ ਹੀ ਆ। ਉਹ ਮਰਿਆ ਗਏ ਨੇ ਉਧਰ।
ਬਾਬੇ, ਤੁਹਾਡਾ ਭਰਾ ਸਾਰੀਆਂ ਖੁਸ਼ੀਆਂ ਜਿੱਤ ਲਿਆ ਤੁਹਾਡੀ ਖਾਤਰ ਦੁਨੀਆ ਦੀਆਂ।
ਖੁੱਲਾ ਖਰਚਾ ਕਰਤਾ, ਇਕੱਠਿਆਂ ਨੇ ਦੋ ਦੋ ਸੈਂਟ ਪਾ ਕੇ ਇੱਕ ਡੱਬੀ ਲੈ ਆਂਦੀ।
ਕੱਟੀ ਡੱਬੀ ਚੱਕ ਲੈ।
ਦੇਖੋ ਦੇਖੋ ਦੇਖੋ, ਚਲਾ ਕੇ ਵੀ ਦਿਖਾਓ ਇੱਕ ਹੁਣ। ਆ ਰਿਹਾ, ਐ ਚੱਲਦਾ ਇਹ। ਇਹ ਇੰਨਾ ਵੱਡਾ।
ਚਲਾਓ, ਮੈਂ ਇਹ ਨਹੀਂ ਕਹਿੰਦਾ ਵੀ ਚਲਾਓ ਨਾ।
ਸਹੀ ਗੱਲ ਆ, ਘੂਰੋ ਅੰਕਲ ਜੀ ਇਹਨਾਂ ਨੂੰ ਬਹੁਤ ਚਲਾਉਂਦੇ ਜੀ, ਇਹ
ਲੈ
ਅਗਲੇ ਮੈਚ ਪਿਆ
ਅੰਦਰ ਚਲਾ ਰਹੇ ਆ ਜੀ ਗੁਰੂ ਘਰ ਦੇ।
ਹਾਂ, ਅੱਗ ਲੱਗ ਗਈ ਫੇਰ ਦੱਸੋ ਕੌਣ ਜ਼ਿੰਮੇਵਾਰ?
ਫੇਰ ਹਾਂ, ਫਿਰ ਕੌਣ ਜ਼ਿੰਮੇਵਾਰ ਹੈ ਜੇ ਅੱਗ ਲੱਗ ਗਈ? ਸਹੀ ਗੱਲ ਆ ਜੀ, ਸਹੀ ਗੱਲ ਆ ਜੀ।
ਬਾਹਰ ਚਲਾਉਣਾ,
ਚਲੋ
ਮਾੜਾ ਘੂਰੇ ਉਹਨਾਂ ਨੂੰ ਵੀ ਘੂਰ ਕੇ ਆਏ। ਉਹ ਦੇਖੋ ਜੀ, ਉਹ ਬੰਦੇ ਅੰਦਰ ਸੱਟ ਰਹੇ ਆ ਜੀ।
ਬਾਹਰ ਬਾਹਰ ਤੁਸੀਂ ਵੀ ਸੌ ਤੇ ਬਾਹਰ ਜਾ ਕੇ।
ਦੇਖਿਓ ਵੀਰੇ ਮਾੜਾ।
ਓਏ ਮੇਰੀ ਗੱਲ ਸੁਣ ਰਾਮ।
ਕੀ ਬਾਤ ਹੈ, ਕੀ ਬਾਤ ਹੈ।
ਵਧਾਈਆਂ ਵੀਰੇ ਬਹੁਤ ਬਹੁਤ ਤੈਨੂੰ। ਆ ਦੇਖੀ ਜਾਦੂ ਲਿਓ।
ਪਾਇਆ ਪਾਇਆ ਬੂਟ ਪਾਇਆ ਜਾ ਕੇ।
ਆ ਮੈਂ ਅੰਦਰ ਹੀ ਚੱਲਿਆ ਭਰਾਵਾ। ਤੁਸੀਂ ਤਾਂ ਉਹ ਕੰਮ ਕਰਨਾ ਆਉਣਾ ਭੈਣ ਚੋ ਅਖਬਾਰਾਂ ਤੇ ਤੇ ਜਾਣਾ ਅਖਬਾਰਾਂ ਤੇ।
ਜਾਣਾ ਅਖਬਾਰਾਂ 'ਚ ਉਹੀ ਕੰਮ ਹੋਣਾ ਅੱਜ।
ਸੋ ਗਾਇਸ, ਚੱਕਰੀਆਂ ਆ ਚੁੱਕੀਆਂ ਨੇ। ਜੀਪ ਚ ਪਾਉਂਦੇ ਸੀ ਲਾ ਕੇ ਅੱਗ।
ਉਹ ਤਾਂ ਉੱਥੇ ਹੀ ਰਹਿ ਗਈ। ਉਹ ਤੇਰੇ ਵਾਲੀ ਨੇ ਤਾਂ ਚੜਕ ਚੜਕ ਕੀਤਾ ਸੀ। ਪੂਰੀ ਰੱਖ ਦੇ, ਸਾਰਾ ਥੱਲੇ ਹੀ ਗੇਰ ਦੇ।
ਬੱਬੂ, ਮੇਰੇ ਕਿੰਨੇ ਗਿਫਟ
ਓਏ ਇੱਕ ਨੂੰ ਲੱਗੇ ਨਹੀਂ, ਦੁਬਾਰੇ ਚੱਕਣਾ ਪਰੇ।
ਜਾ ਕੇ ਯਾਰ, ਜਿਹਨੂੰ ਨਹੀਂ ਲੱਗੀ ਐਦਾਂ ਵੇਸਟੇਜ ਨਹੀਂ ਕਰਨੀ ਹੈਗੀ ਬੰਬਾਂ ਦੀ।
ਹਾਂ ਇੱਥੇ ਪਿਆ ਹੋਣਾ। ਓਏ ਉਰੇ ਦੇ, ਉਰੇ ਬੰਬ ਲਿਆ।
ਜੇਬ ਚ ਪਾ ਲਈ ਆਪਦੀ ਚ।
ਤੇ ਚੱਲੂ ਫੇਰ ਵੀ ਇਹ।
ਓ ਨਾਈਸ।
ਬਾਈ ਸਾਰੇ ਡਿੱਗੇ ਹੋਏ ਪਟਾਕੇ ਜਾ ਕੇ ਚਲਾ ਰਹੇ ਨੇ ਇਹ ਸਾਰੇ ਜਾਣੇ।
ਆਲਾ ਸੰਗੇ ਭਲੇ ਹੋਏ।
ਆ ਧੀਰੇ ਹੁਣੀ ਜਿੰਨੇ ਤਾਂ ਡਿੱਗੇ ਹੋਏ ਲੱਭ ਰਹੇ ਨੇ, ਚੱਕ ਚੱਕ ਕੇ ਚਲਾਈ ਜਾਂਦੇ ਆ।
ਉਹ ਦੁਬਾਰਾ ਸਰਚਿੰਗ, ਦੁਬਾਰਾ ਸਰਚਿੰਗ ਕਰਕੇ ਆਈਏ।
ਸਾਰਾ ਇਹਨਾਂ ਨੇ ਆ ਗਰਾਊਂਡ ਛਾਣ ਮਾਰਿਆ।
ਲੋ ਵੀ ਦੀਵਾਲੀ ਦੀ ਸਮਾਪਤੀ ਹੋ ਜੂਗੀ ਆ, ਪਟਾਕੇ ਕਰਤੇ ਹੁਣ ਬੰਦ। ਕਹਿੰਦੇ ਸਾਢੇ ਨੌ ਵੱਜ ਚੁੱਕੇ ਆ ਤੇ
ਬੰਦ ਬੰਦ ਵੀਰੇ,
ਲੈਟਰ ਰਹਿ ਗਏ ਇਕੱਲੇ ਯਾਰ, ਬੰਬ ਬਹੁਤ ਚਲਾਏ ਆ।
ਸ਼ਾਂਤੀ ਦੇਖੋ ਤੁਸੀਂ ਕਿੰਨੀ ਹੋ ਗਈ।
ਐਤਕੀ ਤਾਂ ਦੀਵਾਲੀ ਦਾ ਨਹੀਂ ਆ
ਧੀਰੇ ਉਹਨਾਂ ਨੇ ਸਾਰੇ ਬਾਅਦ ਚੁੱਕ ਚੁੱਕ ਕੇ ਚਲਾ।
ਨਾ ਨਾ, ਸਾਡੇ ਗੇਰੇ ਵਿੱਚ ਚੁੱਕ ਰਹੇ ਆ ਲੋਕ।
ਬ్రో। ਇੰਨੀ ਗੱਲ ਆ, ਮੈਂ ਤੇ ਧੀਰੇ ਨੇ ਰੁਪਈਆ ਨਹੀਂ ਲਾਇਆ ਤੇ ਪਟਾਕੇ ਦੀ ਤਾਂ ਕਮੀ ਆਉਣ ਨਹੀਂ ਦਿੱਤੀ ਕਿਸੇ ਨੂੰ।
ਹਾਂ ਹਾਂ, ਮਲਾਜੇਦਾਰੀ ਇੰਨੀ ਆ ਸਾਡੀ।
ਇੰਨੀ ਬਹਾਦਰੀ ਵਾਲੀ ਆਹ ਦੇ ਹੋਰ
ਨਹੀਂ ਮਲਾਜ ਮਲਾਜੇਦਾਰੀ ਇੰਨੀ ਆ।
ਮਾਰਨੇ ਸਾਲਾ ਪਟਾਕੇ ਸਾਨੂੰ ਘਾਟ ਯਾਰ।
ਮਲਾ
ਆ ਖਾਲੀ ਲਈ ਵਰਦਾ ਸਾਰੇ।
ਸਾਲਾ ਚੱਲਣਾ ਉਹ ਸਾਲਾ ਜਵਾਕ ਦੇ ਨੇ ਪਿੱਛੋਂ ਕੋਈ ਨੇ।
ਹੁਣ ਚਲਾਉਣ ਵੀ ਨਹੀਂ ਦੇਣੇ, ਰਹਿਣ ਦੇ।
ਉਹ ਕੋਈ ਆ ਉਹੀ ਗੱਲਾਂ ਤੇ ਆ ਗਿਆ ਨਾ, ਜਵਾਕ
ਹੁਣ ਚਲਾਉਣ ਵੀ ਨਹੀਂ ਦੇਣੇ ਆ,
ਨਹੀਂ, ਮਲਾਜੇਦਾਰੀ
ਜਵਾਕਾਂ ਤੋਂ ਖੋਹਣ ਵਾਲੀਆਂ ਗੱਲਾਂ ਤੇ ਆ ਗਿਆ ਨਾ।
ਜਵਾਕਾਂ ਤੋਂ ਖੋਂਦਾ ਬਾਬੇ ਓਏ, ਸਹੀ ਗੱਲ ਆ।
ਮਨੀ ਇਹਨੂੰ ਦੱਸ ਕੇ ਮਲਾਜੇਦਾਰੀ ਅਗਲੇ ਆਪ ਦੇ ਕੇ ਜਾਂਦੇ ਆ ਕਿ ਨਹੀਂ ਬਾਈ?
ਹਾਂ
ਚਲੋ ਫਿਰ ਦੀਵਾਲੀ ਵਧੀਆ ਰਹੀ ਐ।
ਨਾਲੇ ਅਸੀਂ ਅਸੀਂ ਹਾਂ ਵਧੀਆ, ਅਸੀਂ ਗ੍ਰੀਨ ਦੀਵਾਲੀ,
ਵੀਰੇ, ਮੈਂ ਤੇ ਧੀਰੇ ਦਾ ਜਿਹੜਾ ਸਾਡੇ ਕੋਲ ਆ ਕੇ ਪਟਾਕੇ ਚਲਾਇਆ ਕਰੇ, ਉਹ ਚ ਮੈਂ ਵੀਰੇ ਇੱਕ ਡੱਬੀ ਦੇ ਦੇ ਆ।
ਨਾਲੇ ਅਸੀਂ ਗ੍ਰੀਨ ਦੀਵਾਲੀ ਮਨਾਉਂਦੇ, ਤਾਂ ਕਰਕੇ ਅਸੀਂ ਆਪ ਤੇ ਨਹੀਂ ਖਰੀਦਦੇ ਹੈਗੇ ਵੀ ਕੱਲ ਨੂੰ
ਹਾਂ
ਲੈਟਰ ਦੋ ਖੜੇ ਲੱਤੇ ਨੇ ਗ੍ਰੀਨ ਦੀਵਾਲੀ ਵਾਲੇ ਨੇ।
ਸਾਡਾ ਦਿਲ ਆਏ ਨਾ ਕਹੇ, ਸਾਡਾ ਦਿਲ ਆਏ ਨਾ ਕਹੇ।
ਲਾਈਟਰ ਦੋ ਮਿਲ ਗਏ, ਘਰੇ ਮਾਤਾ ਚੁੱਲ੍ਹਾ ਚਲਾਇਆ ਕਰੂਗੀ।
ਲੈਟਰ ਦੋਨੇ ਆਪਣੇ ਤੇ।
ਚੱਲ ਹੈਪੀ ਦੀਵਾਲੀ ਕਹਦੇ ਲਾਸਟ ਵਾਰ ਸਾਰਿਆਂ ਨੂੰ।
ਹੈਪੀ ਦੀਵਾਲੀ ਸਾਰਿਆਂ ਨੂੰ ਵੀਰੇ, ਖਿਆਲ ਰੱਖਿਓ ਯਾਰ।
ਹਾਂਜੀ ਹਾਂਜੀ
ਹੈਪੀ ਦੀਵਾਲੀ, ਹੈਪੀ ਦੀਵਾਲੀ। ਹੈਪੀ ਦੀਵਾਲੀ ਜੀ ਸਾਰਿਆਂ ਨੂੰ।
ਓਕੇ ਜੀ, ਬਾਏ ਬਾਏ, ਧੰਨਵਾਦ, ਸਤਿ ਸ੍ਰੀ ਅਕਾਲ।
ਹਾਂਜੀ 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 ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਪੀ ਦੀਵਾਲੀ ਸਾਰਿਆਂ ਨੂੰ।
ਡਰਦਾ ਕਿਉਂ ਆ ਸਿੰਘ?
ਚਲੋ ਬਾਬੇ, ਦੀਵਾਲੀ ਦੀਆਂ ਵਧਾਈਆਂ ਸਾਰਿਆਂ ਦੀ, ਦੀਵਾਲੀ ਵਧੀਆ ਲੰਘੀ ਹੋਊਗੀ। ਮਿਲਦੇ ਆ ਤੁਹਾਨੂੰ ਕਈ ਅਗਲੇ ਬਲੌਗ 'ਚ।
ਗੱਜ ਵੱਜ ਕੇ ਬੁਲਾ ਮਾਤਾ।
ਬਾਏ ਬਾਏ, ਸਤਿ ਸ੍ਰੀ ਅਕਾਲ।